ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ ਹਾਈਲਾਈਟ ਨਿਊਜ਼ ਤੇ ਮੈਂ ਹਾਂ ਤੁਹਾਡਾ ਅਮਰ ਗੌਰ ਸਿੰਘ। ਤੁਸੀਂ ਜਿਵੇਂ ਜਾਣਦੇ ਆ ਕਿ ਹਲਕਾ ਖਡੂਰ ਸਾਹਿਬ ਤੋਂ ਇੱਕ ਸਿਆਸੀ ਜੰਗ ਜਿਹੜੀ ਆ ਛਿੜੀ ਆ, ਆਪੋ ਆਪਣੀਆਂ ਪਾਰਟੀਆਂ ਆਪੋ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਵਿੱਚ ਲੱਗੀਆਂ ਹੋਈਆਂ। ਉਸੇ ਤਹਿਤ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵੀ ਅੱਜ ਇੱਕ ਮੀਟਿੰਗ ਰੱਖੀ ਗਈ ਹੈ। ਉਸ ਮੀਟਿੰਗ ਦੇ ਸੰਬੰਧ ਵਿੱਚ ਆਓ ਗੱਲਬਾਤ ਕਰਦੇ ਹਾਂ ਚੇਅਰਮੈਨ ਸਾਹਿਬ ਨਾਲ ਕਿ ਕੀ ਕਹਿਣਾ ਇਸ ਮੀਟਿੰਗ ਦੇ ਬਾਰੇ ਤੇ ਕੀ ਮੀਟਿੰਗ ਦੇ ਵਿੱਚ ਮੁੱਦੇ ਜਿਹੜੇ ਆ ਐਮਐਲਏ ਸਾਹਿਬ ਰੱਖਣ ਵਾਲੇ ਨੇ। ਕੀ ਨਾਂ ਜੀ ਵੀਰ ਜੀ?
ਚੇਅਰਮੈਨ ਭਗਵੰਤ ਸਿੰਘ ਮਾੜੀ ਕੰਬੋਕੇ।
ਚੇਅਰਮੈਨ ਸਾਹਿਬ, ਅੱਜ ਇੱਕ ਐਮਐਲਏ ਸਾਹਿਬ ਵੱਲੋਂ ਇੱਕ ਮੀਟਿੰਗ ਰੱਖੀ ਗਈ, ਕੀ ਮੁੱਦੇ ਲੈ ਕੇ ਅੱਜ ਵਰਕਰਾਂ ਨੂੰ ਦੱਸੇ ਜਾਣਗੇ ਤੇ ਕੀ ਜਿਹੜੀ ਅਗਲੀ ਰਣਨੀਤੀ ਹੋਵੇਗੀ?
ਮੁੱਦੇ ਆ ਜਿਹੜੇ ਆਪਣੇ, ਜਿਵੇਂ ਆਮ ਪਾਰਟੀ ਨੇ 2 ਸਾਲ ਤੋਂ 2 ਕੁ ਮਹੀਨੇ ਉੱਪਰ ਹੋ ਗਿਆ ਸਰਕਾਰ ਬਣੀ ਨੂੰ, ਤੇ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਸੀ ਵੀ ਜਿਹੜੀ ਲਾਈਟ ਸੀ, ਕਿਸਾਨਾਂ ਨੂੰ ਲਾਈਟ ਨਹੀਂ ਸੀ ਮਿਲਦੀ ਦਿਨੇ, ਰਾਤ 12 ਤੋਂ ਲੈ ਕੇ 4 ਵਜੇ ਤੱਕ ਆਉਂਦੀ, ਕਣਕਾਂ ਜਦੋਂ ਭਰਨੀਆਂ ਹੁੰਦੀਆਂ ਸੀ। ਹੁਣ ਇਹ ਸਰਕਾਰ ਦੇ ਵਿੱਚ ਆ ਵੀ ਜਿਹੜੇ ਕਿਸਾਨ ਨੇ ਸਾਰੇ ਹੀ ਖੁਸ਼ ਨੇ, ਕਿਉਂਕਿ ਬੱਤੀ ਦਿਨੇ ਦਿਨੇ ਆਉਂਦੀ, ਲਾਈਟ ਦਿਨੇ ਦਿਨੇ ਆਉਂਦੀ ਹੈ, ਤੇ ਉਹਦਾ ਕਰਕੇ ਕਿਸਾਨ ਬਹੁਤ ਖੁਸ਼ ਨੇ, ਕਿਸਾਨ ਜਿਹੜੇ ਆਮ ਪਾਰਟੀ ਦੇ ਨਾਲ ਨੇ।
ਤੁਸੀਂ ਕਿਸਾਨਾਂ ਦੀ ਗੱਲ ਕਰਨ ਦੇ ਕਿ ਕਿਸਾਨ ਬੜੇ ਖੁਸ਼ ਆ, ਪਰ ਕਿਤੇ ਨਾ ਕਿਤੇ ਵੇਖੀਏ ਕਿਸਾਨ ਅੰਮ੍ਰਿਤਪਾਲ ਭਾਈ ਵੱਲ ਵੀ ਵੱਡੇ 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 ਪੱਧਰ ਤੇ ਜਾ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜਿਹੜਾ ਨਾ ਅੰਮ੍ਰਿਤਪਾਲ ਆ, ਉੱਥੇ ਆਪਣਾ ਜਿਹੜਾ ਹੈਗਾ ਵਾ ਅਧਿਕਾਰ ਆ ਹਰ ਇੱਕ ਨੂੰ ਵੋਟ ਲੈਣ ਦਾ। ਉਹਨਾਂ ਨੇ ਆਪਣਾ ਜ਼ੋਰ ਲਾਉਣਾ, ਆਪਾਂ ਆਪਣਾ ਜ਼ੋਰ ਲਾਉਣਾ ਵਾ। ਉਹ ਆਪਣਾ ਜ਼ੋਰ ਲਾਈ ਜਾਣ, ਆਪਾਂ ਆਪਣਾ ਲਾਈ ਜਾਣਾ, ਬਾਕੀ ਜਿੱਤਣ ਵੇ ਲਾਲਜੀਤ ਭੁੱਲਰ ਡਏ ਨੇ।
ਆਮ ਆਦਮੀ ਪਾਰਟੀ ਦਾ ਕਿਸ ਪਾਰਟੀ ਨਾਲ ਮੁਕਾਬਲਾ ਗਿਣਦੇ ਤੁਸੀਂ?
ਮੁਕਾਬਲਾ ਤੇ ਅਸੀਂ ਤਾਂ ਗਿਣਦੇ ਕਿਸੇ ਨਾਲ ਵੀ ਨਹੀਂ, ਸਾਰੇ ਹੀ ਥੱਲੇ ਆ, ਉੱਪਰ ਅਸੀਂ ਆਉਣ ਦੇ ਕੋਈ ਫੈੜ ਨਹੀਂ ਹੈਗੀ ਕਿਸੇ ਪਾਰਟੀ ਨੂੰ, ਸਾਰੇ ਥੱਲੇ ਨੀਚੇ ਨੇ। ਉਹਨਾਂ ਦੀਆਂ ਜਿਹੜੀਆਂ ਵੋਟਾਂ ਨੇ ਉਹ ਤਿੰਨਾਂ ਤਰ੍ਹਾਂ ਦੀਆਂ ਵੰਡੀਆਂ ਗਈਆਂ, ਸਾਡੀਆਂ ਵੋਟ ਵੱਜੀ ਆ ਆਮ ਪਾਰਟੀ ਦੀ।
ਅਕਾਲੀ ਦਲ ਵੀ ਦਾਅਵੇ ਕਰ ਰਹੀ ਹੈ ਕਿ ਅਸੀਂ ਵੱਡੀ ਲੀਡ ਨਾਲ ਜਿੱਤ ਰਹੇ ਹਾਂ।
ਅਕਾਲੀ ਦਲ ਨੂੰ ਤੇ ਵੋਟ ਆਪਣੇ ਹਲਕੇ 'ਚ ਵੇਖ ਲਿਓ 15,000 ਨਹੀਂ ਪੈਣੀ, ਬਾਕੀ ਹਲਕੇ ਤੇ ਬੜੀ ਦੂਰ ਦੀ ਗੱਲ ਵਾ। ਜਿੱਥੋਂ ਐਮਐਲਏ ਵਿਰਸਾ ਸਿੰਘ ਵਲਟੋਹਾ ਸਾਬਕਾ ਐਮਐਲਏ ਖਲੋਤੇ ਨੇ, ਇੱਥੋਂ ਜਿੱਥੋਂ ਅੱਗੇ ਉਹ ਜਿੱਤਦੇ ਰਹੇ, ਦੋ ਵਾਰੀ ਐਮਐਲਏ ਰਹੇ ਨੇ, ਉਹਨੂੰ 15,000 ਤੋਂ ਮਸਾਂ ਹੀ 16-17 ਹਜ਼ਾਰ ਤੱਕ ਵੋਟ ਪਈ, ਤੋਂ ਵੱਧ ਵੋਟ ਨਹੀਂ ਪੈਣੀ।
ਤੁਸੀਂ ਕਿੰਨੀ ਲੀਡ ਗਿਣਦੇ ਕਿ ਭੁੱਲਰ ਸਾਹਿਬ ਜਿਹੜੀ ਲੀਡ ਲੈ ਕੇ?
ਇੱਥੋਂ 30 ਤੋਂ 35, 30 ਤੋਂ 35 ਦੇ ਵਿੱਚ ਆਪਣਾ ਖੇਮਕਰਨ ਹਲਕਾ ਜਿਹੜਾ 30 ਤੋਂ 35 ਲਾਈਟ ਕਰੂਗਾ।
ਜਿਵੇਂ ਕਿ 3 ਸਾਲ ਸਰਕਾਰ ਦੇ ਵਿੱਚ ਪਏ ਨੇ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਅਸੀਂ ਤਾਂ ਕਹਿੰਦੇ ਆ ਵੀ ਆਪਾਂ ਜਿਹੜੀ ਪਾਰਟੀ ਆਮ ਪਾਰਟੀ ਆ, ਵਧੀਆ ਕੰਮ ਕਰ ਰਹੀ ਆ। ਜਿਹੜੀ ਖੱਜਲ ਖੁਆਰੀ ਲੋਕਾਂ ਨੂੰ ਜਿਹੜੀ ਅੱਗੇ ਦਫ਼ਤਰਾਂ ਦੇ ਉਹ 'ਚੋਂ ਲੋਕ ਘਟੇ ਨੇ ਤੇ ਆਮ ਪਾਰਟੀ ਦਾ ਸਾਥ ਦੇਣ, ਗਾਂਹ ਜਿਹੜੇ ਅਧੂਰੇ ਕੰਮ ਨੇ ਉਹ ਵੀ ਜਿਹੜੀ ਪਾਰਟੀ ਉਹ ਪੂਰੇ ਕਰੂਗੀ।
ਇਹ ਬੱਤੀ ਦੀ ਗੱਲ ਕਰੀਏ ਤਾਂ ਬੱਤੀ ਵੀ 24 ਘੰਟੇ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ, ਹੋਰ ਕੀ ਜਿਹੜੇ ਨਵੇਂ ਉਪਰਾਲੇ ਜਿਹੜੇ ਉਹ ਲੈ ਕੇ ਆ ਰਹੀ ਹੈ?
ਨਵੇਂ ਤਾਂ ਹੁਣ ਇਹ ਤੇ ਐਮਐਲਏ ਸਾਹਿਬ ਦੱਸਣਗੇ, ਕਿਉਂਕਿ ਮੇਰੀ ਅਜੇ ਐਮਐਲਏ ਸਾਹਿਬ ਨਾਲ ਗੱਲ ਨਹੀਂ ਹੋਈ।
ਸੋ ਇਸ ਚੇਅਰਮੈਨ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਸਾਡੀ ਪਾਰਟੀ ਵੱਲੋਂ ਲਗਾਤਾਰ ਹੀ ਚੰਗੇ ਉਪਰਾਲੇ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਜਾਇਆ ਜਾ ਰਿਹਾ। ਹੋਰ ਵੀ ਵੀਰ ਆਪਣੇ ਨਾਲ ਖੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਂ ਵੀਰ ਜੀ ਆਪਣਾ?
ਦਿਲਬਾਗ ਸਿੰਘ ਮੜੀ ਕੰਬੋ।
ਦਿਲਬਾਗ ਸਿੰਘ ਜੀ, ਅੱਜ ਤੁਸੀਂ ਮੀਟਿੰਗ ਦੇ ਵਿੱਚ ਆਏ ਹੋ, ਆਮ ਆਦਮੀ ਦੀ ਪਾਰਟੀ ਦੀ ਮੀਟਿੰਗ ਰੱਖੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਵਿੱਚ?
ਕਹਿਣਾ ਅਸੀਂ ਕੀ ਚਾਹੁੰਦੇ ਹਾਂ, ਅਸੀਂ ਆਪਦੀ ਪਾਰਟੀ ਦੀਆਂ ਨੀਤੀਆਂ ਕਰਾਉਣਾ ਚਾਹੁੰਦੇ ਹਾਂ। ਸਾਡੇ ਜਿਵੇਂ ਹੁਣ ਨਿੱਕੇ ਮਜ਼ਦੂਰ ਦਿਹਾੜੀਦਾਰ ਵਿਚਾਰੇ ਜਿਹੜੇ, ਉਹਨਾਂ ਦਾ ਬਿਜਲੀ ਜ਼ੀਰੋ ਬਿੱਲ ਆਉਣ ਡਿਆ ਵਾ। ਕਿਸਾਨਾਂ ਨੂੰ ਮੁਫਤ ਬਿਜਲੀ ਵੀ ਹੈਗੀ, ਚਲੋ ਪਹਿਲੋਂ ਭਾਵੇਂ ਹੋਈ ਆ। ਰਾਤ ਦਿਨੇ ਦਿਨੇ ਲਾਈਟ ਆਉਂਦੀ ਆ, ਦਿਨੇ ਦਿਨੇ ਆਪਦੇ ਘਰੇ ਜਾਂਦੇ ਆ। ਜਿਸ ਤਰ੍ਹਾਂ ਮਾਨ ਸਾਹਿਬ ਨੇ ਆਖਿਆ ਸੀ ਵੀ ਇੱਕੋ ਕਿਸਾਨ ਹੈ ਜਿਹਦਾ ਰਾਤ ਨੂੰ ਪੀੜ ਲੱਗਦਾ ਵਾ, ਇਹਦਾ ਵੀ ਦਿਨੇ ਲਾਓ, ਦਿਨੇ ਲਾਈਟ ਆਉਂਦੀ ਆ।
ਜਿਸ ਤਰ੍ਹਾਂ ਦੂਸਰੀਆਂ ਪਾਰਟੀਆਂ ਵੱਲੋਂ ਇੱਕ ਮੁੱਦਾ ਬਣਾਇਆ ਗਿਆ ਸੀ ਕਿ 1000 ਰੁਪਇਆ ਜਿਹੜਾ ਉਹ ਐਮਐਲਏ ਮੁੱਖ ਮੰਤਰੀ ਨੇ ਵਾਅਦਾ ਕਰਕੇ ਮੁੱਕਰ ਗਿਆ, ਉਹ ਨਹੀਂ ਦੇ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਮੁੱਕਰੇ ਥੋੜ੍ਹਾ ਨੇ, ਮੁੱਕਰੇ ਨਹੀਂ, ਵਾਅਦਾ ਕਰਕੇ ਤਾਂ 4 ਤਰੀਕ ਨੂੰ, 4 ਜੂਨ ਨੂੰ ਗਿਣਤੀ ਆ ਤੇ ਜੁਲਾਈ ਦੇ ਮਹੀਨੇ 'ਚੋਂ ਸ਼ੁਰੂ ਹੋ ਜਾਣਾ ਵਾ 1000 ਰੁਪਈਆ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਜਦੋਂ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹੜਾ ਇਹ 4 ਰੁਪਇਆ ਚਾਲੂ ਕਰ ਦਿੱਤਾ ਜਾਵੇਗਾ?
ਹਾਂ, ਬਿਲਕੁਲ 1000 ਰੁਪਈਆ ਚਾਲੂ ਹੋਊਗਾ, ਕਿਸੇ ਨੂੰ ਕੋਈ ਸ਼ੱਕ ਨਹੀਂ ਇਹਦੇ 'ਚ ਵੀ ਨਾ ਹੋਊਗਾ। ਤੇ ਜੇ ਲਾਰੇ ਲੱਪੇ ਪਹਿਲੀਆਂ ਸਰਕਾਰਾਂ ਨੂੰ ਲਾਉਣੇ ਹੁੰਦੇ 1000 ਰੁਪਈਏ ਦੇ, ਤਾਂ ਮਾਨ ਸਾਹਿਬ ਮਹੀਨਾ ਪਹਿਲਾਂ ਵੀ ਕਰ ਸਕਦੇ ਵੀ 1000 ਰੁਪਈਆ ਆ ਗਿਆ, 1000 ਰੁਪਈਆ ਆ ਗਿਆ, ਫਿਰ ਬੰਦ ਹੋਏ ਤੇ ਫਿਰ ਫਾਇਦਾ ਕੋਈ ਨਹੀਂ।
ਸਰਕਾਰ ਏਡੇ ਵਧੀਆ ਕੰਮ ਕਰ ਰਹੀ, ਫਿਰ ਵੀ ਲੋਕ ਸਰਕਾਰ ਨੂੰ ਮਾੜਾ ਚੰਗਾ ਕਿਉਂ ਬੋਲ ਰਹੇ ਨੇ?
ਇਹ ਤਾਂ ਸਾਡੇ ਲੋਕਾਂ 'ਚ ਇੰਨਾ ਕਿ ਹੁੰਦਾ ਹੀ ਹੈ ਕਿ ਕਦੀ ਉਹਨੂੰ ਭੱਜੋ ਤੇ ਉਹਨੂੰ ਭੱਜੋ, ਭੱਜਿਆ ਕੁਛ ਨਹੀਂ ਮਿਲਦਾ ਹੁੰਦਾ। ਇੱਕ ਥਾਂ 'ਤੇ ਖਲੋਣਗੇ ਤੇ ਮਿਲਣਾ ਸਾਰਾ ਕੁਛ।
ਸੋ ਇਹ ਵੀਰ ਸਨ ਜਿਨ੍ਹਾਂ ਨੇ ਕਿਹਾ ਕਿ ਜੇ ਇੱਕ ਥਾਂ ਤੇ ਕੋਈ ਖਲੋਊਗਾ ਤੇ ਉਹਨੂੰ ਵੱਡੇ ਪੱਧਰ ਤੇ ਫਾਇਦਾ ਮਿਲਣ ਵਾਲਾ, ਕਿਉਂਕਿ 3 ਸਾਲ ਸਰਕਾਰ ਦੇ ਵਿੱਚ ਹੱਲੇ ਪਏ ਨੇ, ਸਰਕਾਰ ਵੱਡੇ ਪੱਧਰ ਤੇ ਉਹ ਫਾਇਦੇ ਦੇਣ ਲਈ ਤਿਆਰ ਖੜੀ ਹੈ। ਹੋਰ ਵੀਰ ਆਪਣੇ ਨਾਲ ਖੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਂ ਵੀਰ ਜੀ ਆਪਣਾ?
ਸੰਜੀਵ ਚੋਪੜਾ ਜੀ।
ਚੋਪੜਾ ਸਾਹਿਬ, ਤੁਸੀਂ ਅੱਜ ਵਰਕਰ ਮੀਟਿੰਗ ਰੱਖੀ ਆ ਐਮਐਲਏ ਸਾਹਿਬ ਵੱਲੋਂ, ਅੱਜ ਉੱਥੇ ਪਹੁੰਚੇ ਹੋਏ, ਕਿਸ ਤਰ੍ਹਾਂ ਦੇ ਮੁੱਦੇ ਜਿਹੜੇ ਅੱਜ ਐਮਐਲਏ ਸਾਹਿਬ ਤੁਹਾਨੂੰ ਦੱਸਣਗੇ ਤੇ ਕੀ ਤੁਸੀਂ ਅੱਗੇ ਲੈ ਕੇ ਪਿੰਡਾਂ ਵਿੱਚ ਜਾਓਗੇ?
ਪਿੰਡਾਂ ਦੇ ਵਿੱਚ ਤਾਂ ਅਸੀਂ ਇਹੋ ਮੈਸੇਜ ਦੇ ਰਹੇ ਹਾਂ ਵੀ ਸਰਕਾਰ ਬਣੀ ਨੂੰ 2 ਸਾਲ ਹੋਏ ਆ। 2 ਸਾਲ ਦੇ ਵਿੱਚ ਅਸੀਂ ਸਾਡੀ ਸਰਕਾਰ ਨੇ, ਮਾਨ ਸਾਹਿਬ ਨੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ। ਇੱਕ ਸੜਕ ਸੁਰੱਖਿਆ ਫੋਰਸ ਚਲਾਈ ਆ, 40-40 ਲੱਖ ਦੀਆਂ ਗੱਡੀਆਂ ਸਰਕਾਰ ਨੇ ਲੈ ਕੇ ਸੜਕ 'ਤੇ ਦੇ ਦਿੱਤੀਆਂ। ਬਾਹਰ ਵਾਲੇ ਮੁਲਕਾਂ ਵਾਲਾ ਕੰਮ ਕਰਤਾ ਵੀ ਜੇ ਕੋਈ ਤੁਹਾਡਾ ਮਰੀਜ਼ ਉੱਥੇ ਫੱਟੜ ਹੋ ਜਾਂਦਾ ਤੇ ਉਹਨੂੰ ਚੁੱਕ ਕੇ ਆਪ ਪੁਲਿਸ ਜਾਂ ਇਹ ਫੋਰਸ ਵਾਲੇ ਹਸਪਤਾਲ ਪਹੁੰਚਾਉਂਦੇ ਆ। ਤੇ ਇੱਕ ਉਹਨਾਂ ਦਾ ਸਭ ਤੋਂ ਵੱਡਾ ਉਪਰਾਲਾ ਮੈਂ ਇਹ ਸਮਝਦਾ ਵੀ ਮਾਨ ਸਾਹਿਬ ਚੰਗੀਆਂ ਨੀਤੀਆਂ ਦੇ ਨਾਲ ਪੰਜਾਬ ਨੂੰ ਵੱਧ ਚੜ੍ਹ ਕੇ ਤਾਂ ਲਿਆਉਂਦੇ ਆ। ਤੇ ਲੋਕਾਂ ਦੀ ਤਾਂ ਸੋਚ ਜਿਹੜੀ ਇਹ ਆ ਵੀ ਅਸੀਂ ਬਸ ਆਪਣਾ ਆਪ ਹੀ ਸਵਾਰੀਏ, ਪਰ ਮਾਨ ਸਾਹਿਬ ਪੰਜਾਬ ਨੂੰ ਸਵਾਰਨ ਡਏ ਆ।
ਤੁਸੀਂ ਸਵਾਰਨ ਦੀ ਗੱਲ ਕੀਤੀ ਆ, ਪਰ ਲੋਕੀ ਇੱਥੇ ਸਵਾਲ ਖੜਾ ਕਰਦੇ ਕਿ ਜਦੋਂ ਦੀ ਸਰਕਾਰ ਆਈ ਹੈ ਨਸ਼ਾ ਵਧਣਾ ਸ਼ੁਰੂ ਹੋ ਗਿਆ।
ਨਸ਼ਾ ਤਾਂ ਜੀ ਅਕਾਲੀ ਦਲ ਨੇ ਸ਼ੁਰੂ ਕੀਤਾ, ਇਹਨਾਂ ਤਾਂ ਸ਼ੁਰੂ ਕੀਤਾ ਹੀ ਨਹੀਂ। ਨਸ਼ਾ ਇਹਨਾਂ ਸ਼ੁਰੂ ਕੀਤਾ, ਅਕਾਲੀ ਦਲ ਨੇ ਸ਼ੁਰੂ ਕੀਤਾ, ਇਹ ਤਾਂ ਉਹਦੇ 'ਤੇ ਕੰਟਰੋਲ ਕਰ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਬਿਲਕੁਲ ਬੰਦ ਹੋ ਗਿਆ, ਪਰ ਮੈਂ ਇਹ ਸਮਝਦਾ ਵੀ 70 ਤੋਂ 75% ਫਰਕ ਪੈ ਗਿਆ। ਅਜੇ 2 ਸਾਲ ਹੋਏ ਆ, 2 ਸਾਲ ਤੋਂ ਬਾਅਦ ਅਜੇ 3 ਸਾਲ ਸਾਡੀ ਸਰਕਾਰ ਹੋਰ ਪਈ ਆ।
ਤੇ ਅਸੀਂ 3 ਸਾਲਾਂ ਦੇ ਵਿੱਚ ਇਹ ਜਿਹੜਾ ਨਸ਼ੇ ਵਾਲਾ ਕੰਮ ਤਾਂ ਬਿਲਕੁਲ ਹੀ ਖਤਮ ਕਰ ਦੇਣਾ ਵਾ, ਠੀਕ ਆ। ਪੜ੍ਹਾਈ ਵਾਸਤੇ ਵੇਖੋ ਸਕੂਲ ਐਮੀਨੈਂਸ ਖੁੱਲ੍ਹ ਗਏ ਆ, ਠੀਕ ਆ। ਬੱਚਿਆਂ ਦਾ ਮਤਲਬ ਰੁਝਾਨ ਮਤਲਬ ਸਰਕਾਰੀ ਸਕੂਲਾਂ ਵੱਲ ਜ਼ਿਆਦਾ ਕਰਵਾਇਆ ਜਾ ਰਿਹਾ ਵਾ, ਠੀਕ ਹੈ। ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ ਆ, ਹਰ ਪੰਜਾਂ ਪਿੰਡਾਂ ਮਗਰ ਇੱਕ ਮੁਹੱਲਾ ਕਲੀਨਿਕ ਖੁੱਲ੍ਹਦਾ ਪਿਆ ਵਾ। ਸਾਡੇ ਇਲਾਕੇ 'ਚ ਇਸ ਟਾਈਮ 7 ਖੁੱਲ੍ਹ ਚੁੱਕੇ ਆ। ਤੇ ਉੱਥੇ ਕੋਈ ਵੀ ਗਰੀਬ ਵਰਗ ਦਾ ਬੰਦਾ ਜਾਂਦਾ ਤੇ ਉਹਨੂੰ ਪੁੱਛੋ ਵੀ 1 ਰੁਪਈਆ ਵੀ ਨਹੀਂ ਉਹਦੇ ਤੋਂ ਲਿਆ ਜਾਂਦਾ। ਉੱਥੇ ਟੈਸਟ ਵੀ ਫ੍ਰੀ ਆ ਤੇ ਦਵਾਈਆਂ ਵੀ ਫ੍ਰੀ ਉੱਥੇ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ। ਤੇ ਅਸੀਂ ਤਾਂ ਨਹੀਂ ਸਮਝਦੇ ਵੀ ਮਤਲਬ ਹੋਰ ਕਿਸ ਤਰ੍ਹਾਂ ਦੀ ਮਤਲਬ ਵਿਕਾਸ ਦੂਜੀਆਂ ਪਾਰਟੀਆਂ ਵਾਲੇ ਸਾਡੇ ਤੋਂ ਚਾਹੁੰਦੇ ਆ। ਅਸੀਂ ਤਾਂ ਆਪਣਾ ਪੂਰਾ ਤਨ ਮਨ ਤੇ ਮਤਲਬ ਨਾਲ ਪੰਜਾਬ ਸਰਕਾਰ, ਮਾਨ ਸਾਹਿਬ ਜਿਹੜਾ ਪੰਜਾਬ ਦਾ ਵਿਕਾਸ ਕਰ ਰਹੇ ਜੀ।
ਪਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਦੀ ਇਹ ਸਰਕਾਰ ਬਣੀ ਆ, ਗੁੰਡਾਗਰਦੀ ਬਹੁਤ ਵੱਧ ਗਈ ਹੈ।
ਨਹੀਂ, ਗੁੰਡਾਗਰਦੀ ਗੁੰਡੇ ਕਿਹਨੇ ਬਣਾਏ ਜੀ? ਗੁੰਡੇ ਕਿਹਨੇ ਬਣਾਏ ਆ? ਇਹ ਸਾਰੀ ਜਨਤਾ ਨੂੰ ਵੀ ਪਤਾ ਵਾ। ਉਹਨਾਂ ਚੀਜ਼ਾਂ ਤੋਂ ਹੀ ਉੱਪਰ ਉੱਠ ਕੇ ਲੋਕ ਗੁੰਡਾਗਰਦੀ ਤੋਂ, ਨਸ਼ਿਆਂ ਤੋਂ ਕਰਕੇ ਬੱਚੇ ਬਾਹਰ ਭੇਜਣ ਲੱਗ ਪਏ, ਠੀਕ ਆ। ਮਾਨ ਸਾਹਿਬ ਨੇ ਇੱਥੇ ਨੌਕਰੀਆਂ ਲਿਆ ਕੇ 43,000 ਨੌਕਰੀ ਦਿੱਤੀ ਆ ਜੀ, ਠੀਕ ਆ। ਅੱਜ ਤੱਕ ਦੂਜੀਆਂ ਸਰਕਾਰਾਂ ਵੇਖਣ ਵੀ ਕੋਈ ਨੌਕਰੀ ਅੱਜ ਤੱਕ ਉਹਨਾਂ ਦਿੱਤੀ ਆ। ਕਾਗਜ਼ਾਂ ਦੇ ਵਿੱਚ ਤਾਂ ਬੜਾ ਕੁਝ ਹੋ ਰਿਹਾ, ਪਰ ਗਰਾਊਂਡ ਲੈਵਲ ਤੇ ਆ ਕੇ ਵੇਖਿਆ ਜਾਵੇ, ਜੇ ਨੌਕਰੀਆਂ ਬੱਚਿਆਂ ਨੂੰ ਪੜ੍ਹੇ ਲਿਖਿਆਂ ਨੂੰ ਦਿੱਤੀਆਂ ਜਾ ਰਹੀਆਂ ਤੇ ਉਹਦੇ ਨਾਲ ਗੁੰਡਾਗਰਦੀ ਘਟ ਰਹੀ ਆ, ਕੋਈ ਵੱਧ ਨਹੀਂ ਰਹੀ। ਗੁੰਡੇ ਇਹਨਾਂ ਬਣਾਏ ਆ, ਇਹਨਾਂ ਵੱਲੋਂ ਉਹਨਾਂ ਨੂੰ ਸ਼ਹਿ ਦਿੱਤੀ ਗਈ ਆ। ਅਸੀਂ ਤਾਂ ਉਹਨੂੰ ਮਤਲਬ ਨੱਥ ਪਾਉਣ ਡਏ ਮਾਨ ਸਾਹਿਬ।
ਕਿਤੇ ਵੇਖਿਆ ਜਾਵੇ ਕਿ ਜਦੋਂ ਰਸਤੇ ਵਿੱਚ ਜਦੋਂ ਲੋਕ ਜਾਂਦੇ ਨੇ, ਕਿਤੇ ਨਾ ਕੋਈ ਸੇਫ ਨਹੀਂ ਹੈਗਾ। ਇਹਦੇ ਬਾਰੇ ਤੁਹਾਡੀ ਸਰਕਾਰ ਕੀ ਉਪਰਾਲਾ ਕਰੂਗੀ ਹੁਣ, ਜਿਸ ਤਰ੍ਹਾਂ ਕਿ ਲੁੱਟਾਂ ਖੋਹਾਂ ਹੋ ਰਹੀਆਂ, ਜਨਾਨੀਆਂ ਦੀਆਂ ਵਾਲੀਆਂ ਖੋਹੀਆਂ ਜਾ ਰਹੀਆਂ, ਕੋਈ ਵੀ ਇਸ ਦਿਨ ਯਾਨੀ ਕਿ ਇਸ ਸਮੇਂ ਵਿੱਚ ਸੇਫ ਨਹੀਂ ਹੈਗਾ।
ਸਰਕਾਰ ਇਸ ਕੰਮ ਤੇ ਵੀ ਲੱਗੀ ਹੋਈ ਹੈ ਜੀ, ਠੀਕ ਹੈ ਨਾ ਜੀ। ਇਹਦੇ ਬਾਰੇ ਮਤਲਬ ਮੈਂ ਜ਼ਿਆਦਾ ਡੂੰਘਾਈ 'ਚ ਨਾ ਜਾਵਾਂ ਤੇ ਜ਼ਿਆਦਾ ਵਧੀਆ। ਕਾਰਨ ਕੀ ਆ ਵੀ ਘਰ ਦੇ ਵਿੱਚ ਜੇ 6 ਜੀਅ ਹੁੰਦੇ ਨਾ, ਉਹਨਾਂ ਵਿੱਚੋਂ ਵੀ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਵੀ ਜਿਹੜਾ ਮਤਲਬ ਸਾਡੇ ਮੁਤਾਬਕ, ਪਰਿਵਾਰ ਦੇ ਮੁਤਾਬਕ ਨਹੀਂ ਚੱਲਦਾ, ਠੀਕ ਹੈ ਨਾ ਜੀ। ਤੇ ਇਹ ਤਾਂ ਹੌਲੀ ਹੌਲੀ ਹਰ ਚੀਜ਼ ਨੂੰ ਫਰਕ ਪੈਂਦਿਆਂ ਪੈਂਦਿਆਂ ਪੈਣਾ ਵਾ। ਜੇ ਆਪਾਂ ਕਹੀਏ ਅੱਜ ਹੀ ਸਭ ਕੁਝ ਹੋ ਜਾਵੇ, ਅੱਜ ਨਹੀਂ ਹੋ ਸਕਦਾ। ਇਹ ਤਾਂ ਆਉਣ ਵਾਲੀ ਸਰਕਾਰ ਵੀ ਸਾਡੀ ਆ ਰਹੀ ਆ, ਵੱਧ ਚੜ੍ਹ ਕੇ ਆ ਰਹੀ ਆ। ਆਹ 3 ਸਾਲ ਸਾਡੇ ਕੋਲ ਪਏ ਆ, ਅਸੀਂ ਪਰਮਾਤਮਾ ਕਿਰਪਾ ਕਰੇ, ਬਖਸ਼ਿਸ਼ ਕਰੇ, ਅਸੀਂ ਮਤਲਬ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਵਾਂਗੇ ਜੀ।
ਇਹ ਜਿਸ ਤਰ੍ਹਾਂ ਮਾਨ ਸਾਹਿਬ ਦਾ ਇੱਕ ਸੁਪਨਾ ਸੀ ਕਿ 0 13-0 ਨਾਲ ਜਿਹੜੀ ਸਾਡੀ ਪਾਰਟੀ ਜਿੱਤ ਰਹੀ ਆ, ਤੁਹਾਨੂੰ ਕੀ ਲੱਗਦਾ ਹੈ?
ਬਿਲਕੁਲ ਲੱਗ ਰਿਹਾ ਜੀ, ਬਿਲਕੁਲ ਵੱਧ ਚੜ੍ਹ ਕੇ ਅਸੀਂ ਮਾਨ ਸਾਹਿਬ ਨੂੰ 13 ਸੀਟਾਂ ਜਿਤਾ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਤੇ ਉਹ ਵਿਧਾਨ ਸਭਾ ਦੇ ਵਿੱਚ ਜਾ ਕੇ ਤੇ ਸਾਡੇ ਮਤਲਬ ਜਿਹੜੀਆਂ ਮੰਗਾਂ ਵਾ, ਸਾਡੇ ਬਾਰਡਰ ਏਰੀਏ ਦੀ ਪੈਕੇਜ ਆ, ਸਾਨੂੰ ਮੁਹੱਈਆ ਕਰਾਉਣਗੇ। ਅਸੀਂ ਤਾਂ ਇਹ ਬਿਲਕੁਲ ਕਿਸੇ ਪਾਰਟੀ ਨਾਲ ਕੋਈ ਇਹਨਾਂ ਦਾ ਨਹੀਂ ਲੱਗ ਰਿਹਾ ਵੀ ਮਤਲਬ ਕੋਈ ਪਾਰਟੀ ਇਹਨਾਂ ਦੇ ਨਾਲ ਚੱਲ ਵੀ ਰਹੀ ਆ। ਬਿਲਕੁਲ ਜਿਹੜਾ ਨਾ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਮਾਨ ਸਾਹਿਬ ਦੀ ਸਰਕਾਰ ਆ ਰਹੀ ਹੈ।
ਸੋ ਇਸ ਵੀਰ ਦਾ ਕਹਿਣਾ ਹੈ ਕਿ ਜਿਹੜੀਆਂ 13 ਦੀਆਂ 13 ਸੀਟਾਂ ਜਿਹੜੀਆਂ ਹਲਕਾ ਖਡੂਰ ਸਾਹਿਬ ਦੇ ਤੋਂ ਜਿਹੜੀ ਸੀਟ ਉਹ ਵੀ ਵੱਡੀ ਲੀਡ ਨਾਲ ਲਾਲਜੀਤ ਭੁੱਲਰ ਜਿੱਤਣ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਡੇਲੀ ਹਾਈਲਾਈਟ ਨਿਊਜ਼ ਪੰਜਾਬ, ਮੈਂ ਹਾਂ ਤੁਹਾਡਾ ਅਮਰ ਗੌਰ ਸਿੰਘ। ਧੰਨਵਾਦ।